ਕਾਂਸ਼ੀ ਰਾਮ ਜੀ ਦੀ ਛੋਟੀ ਭੈਣ ਬੋਲ ਰਹੀ ਹੈ ਕਿ ਕੱਲ ਇੱਥੇ ਚੰਦੂ ਮਾਜਰਾ ਜੀ ਆਏ ਤੇ ਕਿ ਉਹ ਅਸੀਂ ਆਇਆਂ ਦਾ ਸਭ ਦਾ ਹੀ ਸਵਾਗਤ ਕਰਦੇ ਆ ਕਿ ਜਿਹੜੀ ਖਬਰ ਲੱਗੀ ਹੋਈ ਆ ਕਿ ਸਾਡਾ ਸਮਰਥਨ ਕਰਿਆ, ਮੈਂ ਸਮਰਥਨ ਕਿਸੇ ਦਾ ਨਹੀਂ ਕਰਿਆ। ਇੱਥੇ ਪਹਿਲੇ ਸਿੰਗਲਾ ਜੀ ਆਏ ਤੇ ਕਿ ਉਹ ਸੰਵਿਧਾਨ ਬਚਾਉਣ ਦੀ ਗੱਲ ਕਰਦੇ ਤੇ ਮੈਂ ਉਹਨਾਂ ਨੂੰ ਸਮਰਥਨ ਕਰ ਦਿੱਤਾ ਕਿ ਰਾਹੁਲ ਗਾਂਧੀ ਜੀ ਵੀ ਸਮਰਥਨ ਸੰਵਿਧਾਨ ਦੀ ਗੱਲ ਕਰਦੇ, ਸੰਵਿਧਾਨ ਬਚਾਉਣ ਦੀ ਗੱਲ ਕਰਦੇ ਆ, ਤੇ ਮੈਂ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੀ ਹਾਂ।
ਮੈਂ ਐਡਵੋਕੇਟ ਲਖਬੀਰ ਸਿੰਘ, ਕਾਂਸ਼ੀ ਰਾਮ ਫਾਊਂਡੇਸ਼ਨ ਦਾ ਸੈਕਟਰੀ। ਇੱਥੇ ਕੁਝ ਸਮੇਂ ਪਹਿਲਾਂ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਸਥਾਨ ਤੇ Vijay Inder Singla ਜੀ ਆਏ ਸੀ। ਉਹ ਰਾਹੁਲ ਗਾਂਧੀ ਜੀ ਨੇ ਉਹਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਟਿਕਟ ਦਿੱਤੀ ਆ ਤੇ ਕਾਂਸ਼ੀ ਰਾਮ ਫਾਊਂਡੇਸ਼ਨ ਦੇ ਸੈਕਟਰੀ ਹੋਣ ਦੇ ਨਾਤੇ ਮੈਂ ਆਪਣੀ ਫਾਊਂਡੇਸ਼ਨ ਦੇ ਸਾਰੇ ਵਰਕਰਾਂ ਨੂੰ ਅਪੀਲ ਕਰਦਾ ਹਾਂ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ Vijay Inder Singla ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਜਾਵੇ ਤਾਂ ਕਿ ਇਸ ਦੇਸ਼ ਦੇ ਸੰਵਿਧਾਨ ਨੂੰ ਬਚਾਇਆ ਜਾ ਸਕੇ। ਜੈ ਭੀਮ, ਜੈ ਭਾਰਤ।